ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਆਪਣੇ ਚੈਨਲ ਤੇ ਜਿਹੜੇ ਵੀਰ ਪਹਿਲੀ ਵਾਰ ਆਪਣੀ ਵੀਡੀਓ ਦੇਖਣ ਆਏ ਨੇ, ਉਹ ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਲਈ ਵਧੀਆ ਵਧੀਆ ਵੀਡੀਓਜ਼ ਬਣਾਉਂਦੇ ਰਹਿੰਦੇ ਆਂਗੇ ਤੇ ਸਮੇਂ-ਸਮੇਂ ਸਿਰ ਤੁਹਾਨੂੰ ਵਧੀਆ ਜਾਣਕਾਰੀ ਦਿੰਦੇ ਰਹਿੰਦੇ ਆ। ਸੋ ਇਸ ਵਾਰ ਵੀ ਆਪਾਂ ਤੁਹਾਡੇ ਲਈ ਬਹੁਤ ਵਧੀਆ ਵੀਡੀਓ ਲੈ ਕੇ ਆਏ ਆਂਗੇ। ਉਹ ਵਿਸ਼ਾ ਇਹ ਆ ਕਿ ਦੋਸਤੋ, ਆਪਾਂ ਵਾਰ-ਵਾਰ ਕਿਉਂ ਕਹਿੰਦੇ ਆ ਕਿ ਆਪਾਂ ਨੂੰ ਪਹਿਲੇ ਸਾਲ ਘੱਟ ਤੋਂ ਕੰਮ ਕਰਨਾ ਚਾਹੀਦਾ, ਮਤਲਬ ਕਿ ਘੱਟ ਬੱਚਿਆਂ ਤੋਂ ਕੰਮ ਸਟਾਰਟ ਕਰਨਾ ਚਾਹੀਦਾ ਜਾਂ ਫਿਰ ਘੱਟ ਮੁਰਗੀਆਂ ਤੋਂ ਕੰਮ ਸਟਾਰਟ ਕਰਨਾ ਚਾਹੀਦਾ ਹੈਗਾ। ਆਪਾਂ ਕਿਉਂ ਕਹਿੰਦੇ ਆ, ਇਹਦੇ ਕੀ ਕਾਰਨ ਨੇ, ਕੀ ਇਹਦੇ ਅੱਗੇ ਜਾ ਕੇ ਫਾਇਦੇ ਹੁੰਦੇ ਨੇ ਜੇਕਰ ਆਪਾਂ ਪਹਿਲੇ ਸਾਲ ਘੱਟ ਮੁਰਗੀਆਂ ਤੋਂ ਕੰਮ ਸਟਾਰਟ ਕਰਦੇ ਹਾਂ, ਜਿਹੜੇ ਕਿ ਸਾਲ ਆਪਾਂ ਸਟਾਰਟਿੰਗ ਕਰਨਾ ਹੁੰਦਾ ਕੰਮ। ਜਿਹੜੇ ਵੀਰ ਪਹਿਲਾਂ ਤੋਂ ਕੰਮ ਕਰ ਰਹੇ ਨੇ ਉਹਨਾਂ ਨੂੰ ਪੂਰੀ ਨੌਲੇਜ ਆ, ਉਹ ਕੋਈ ਦਿੱਕਤ ਨਹੀਂ। ਜੇਕਰ ਆਪਾਂ ਪਹਿਲੀ ਵਾਰ ਕੰਮ ਕਰ ਰਹੇ ਹਾਂ, ਫਸਟ ਟਾਈਮ ਕੰਮ ਕਰ ਰਹੇ ਹਾਂ, ਤੇ ਕਿਉਂ ਘੱਟ ਬੱਚਿਆਂ ਤੋਂ ਜਾਂ ਘੱਟ ਮੁਰਗੀਆਂ ਤੋਂ ਆਪਾਂ ਨੂੰ ਕੰਮ ਕਰਨਾ ਚਾਹੀਦਾ, ਇਸ ਵਿਸ਼ੇ ਤੇ ਜਿਹੜੀ ਆਪਣੀ ਇਹ ਵੀਡੀਓ ਹੋਊਗੀ ਦੋਸਤੋ, ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਤੁਹਾਨੂੰ ਕੱਲੀ ਕੱਲੀ ਗੱਲ ਦੀ ਸਮਝ ਆ ਸਕੇ ਤੇ ਤੁਸੀਂ ਇਹ ਤੋਂ ਕੋਈ ਨਾ ਕੋਈ ਫਾਇਦਾ ਲੈ ਸਕੋ ਤੇ ਅੱਗੇ ਜਾ ਕੇ ਪੋਲਟਰੀ ਫਾਰਮਿੰਗ ਚੋਂ ਚੰਗਾ ਮੁਨਾਫਾ ਜਿਹੜਾ ਕਮਾ ਸਕੋ। ਦੋਸਤੋ, ਜਦੋਂ ਆਪਾਂ ਪਹਿਲੀ ਵਾਰ ਕੰਮ ਕਰਦੇ ਹਾਂ, ਆਪਾਂ ਪੋਲਟਰੀ ਫਾਰਮਿੰਗ ਦੀ ਗੱਲ ਕਰਦੇ ਹਾਂ ਖਾਸ ਕਰਕੇ, ਜਦੋਂ ਆਪਾਂ ਪਹਿਲੀ ਵਾਰ ਕੰਮ ਕਰਦੇ ਹਾਂ, ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਇਹ ਪੋਲਟਰੀ ਫਾਰਮਿੰਗ ਦੇ ਕਿੱਤੇ 'ਚ ਆ ਚੁੱਕੇ ਨੇ ਤੇ ਇਹਨਾਂ ਕੋਲ ਆਂਡੇ ਹੁੰਦੇ ਨੇ ਸੇਲ ਲਈ। ਕਾਫੀ ਨੂੰ ਪਤਾ ਨਹੀਂ ਹੁੰਦਾ, ਪਰ ਸਮਾਂ ਪੈਣ ਦੇ ਨਾਲ ਕਾਫੀ ਲੋਕਾਂ ਨੂੰ ਪਤਾ ਲੱਗ ਜਾਂਦਾ ਗਾ ਕਿ ਹਾਂ, ਇਹਨਾਂ ਕੋਲ ਆਂਡੇ ਹੁੰਦੇ ਨੇ ਸੇਲ ਲਈ ਤੇ ਆਪਾਂ ਇਹਨਾਂ ਤੋਂ ਆਂਡੇ ਲੈ ਕੇ ਆਉਣੇ ਨੇਗੇ। ਸੋ ਜਦੋਂ ਆਪਾਂ ਪਹਿਲੀ ਵਾਰ ਬੱਚਾ ਪਾਉਂਦੇ ਆਂਗੇ, ਬੱਚੇ ਨੂੰ ਆਪਾਂ 5, 4.5, 5 ਮਹੀਨਿਆਂ ਤੱਕ ਪਾਲਦੇ ਹਾਂ, ਫਿਰ ਉਹ ਅੱਗੇ ਜਾ ਕੇ ਜਿਹੜੀ ਮੁਰਗੀ ਆਂਡੇ 'ਤੇ ਆਉਂਦੀ ਹੈਗੀ। ਸੋ ਕਾਰਨ ਇਹ ਆ ਵੱਡਾ ਕਿ ਆਪਾਂ ਨੂੰ ਪਹਿਲੀ ਵਾਰ ਲੋਕ ਜਾਣਦੇ ਨਹੀਂ ਹੁੰਦੇ। ਪਹਿਲੀ ਵਾਰ ਆਪਣਾ ਜਿਹੜਾ ਆਂਡਾ ਥੋੜ੍ਹਾ ਜਿਹਾ ਘੱਟ ਸੇਲ ਹੁੰਦਾ, ਪਰ ਆਪਾਂ ਜਿਉਂ-ਜਿਉਂ ਲੋਕਾਂ 'ਚ ਵਿਚਰਦੇ ਆਂਗੇ, ਲੋਕਾਂ ਨੂੰ ਪਤਾ ਲੱਗਦਾ ਗਾ ਕਿ ਹਾਂ, ਇਹਨਾਂ ਦਾ ਫਾਰਮ ਕੀਤਾ ਹੋਇਆ ਹੈਗਾ, ਤਿਉਂ-ਤਿਉਂ ਜਿਹੜਾ ਆਪਣਾ ਆਂਡੇ ਦੀ ਸੇਲ ਕਾਫੀ ਜ਼ਿਆਦਾ ਵੱਧ ਜਾਂਦੀ ਆ। ਇਹ ਚੀਜ਼ ਦਾ ਅੱਗੇ ਜਾ ਕੇ ਆਪਾਂ ਨੂੰ ਕਾਫੀ ਜ਼ਿਆਦਾ ਮੁਨਾਫਾ ਹੁੰਦਾ ਹੈਗਾ।
ਸੋ ਜਿਸ ਤਰ੍ਹਾਂ ਆਪਾਂ ਪਹਿਲੇ ਸਾਲ ਹੀ ਜੇਕਰ ਆਪਾਂ ਘਰੇ ਸਟਾਰਟ ਕਰਨਾ ਚਾਹੁੰਦੇ ਹਾਂ ਤਾਂ ਤੁਸੀਂ ਪਹਿਲੇ ਸਾਲ 50 ਮੁਰਗੀਆਂ ਤੋਂ ਸਟਾਰਟ ਕਰੋ। 50 ਮੁਰਗੀਆਂ ਜੇਕਰ ਤੁਹਾਡੇ ਕੋਲ ਦੋਸਤੋ ਰੱਖੀਆਂ ਹੋਈਆਂ ਨੇ ਤਾਂ 30, 35, 40 ਅੰਡੇ ਤੁਹਾਡੇ ਕੋਲ ਡੇਲੀ ਦੇ ਹੋਣਗੇ। ਅਤੇ ਜਦੋਂ ਉਹ 30, 40 ਅੰਡੇ ਤੁਹਾਡੇ ਕੋਲ ਹੋਣਗੇ ਤਾਂ ਸਮਝ ਲਓ ਇੱਕ ਡੇਢ ਟਰੇ ਆ ਗਈ, ਤਾਂ ਉਹ ਆਰਾਮ ਨਾਲ ਵਿਕ ਜੂਗੀ। ਜੇਕਰ ਤੁਸੀਂ ਪਹਿਲਾਂ ਹੀ ਪਹਿਲੇ ਸਾਲ ਹੀ ਕਾਫੀ ਮੁਰਗੀਆਂ ਰੱਖ ਲਈਆਂ, 100, 200 ਘਰੇ ਰੱਖ ਲਈਆਂ, ਤਾਂ ਉਹ ਆਂਡੇ ਸੇਲ ਹੋਣ 'ਚ ਵੀ ਥੋੜ੍ਹੀ ਜਿਹੀ ਦਿੱਕਤ ਆਊਗੀ। ਹਮੇਸ਼ਾ ਜਦੋਂ ਪ੍ਰੋਡਕਟ ਘੱਟ ਹੁੰਦਾ ਉਹਦੀ ਮਾਰਕੀਟ ਜ਼ਿਆਦਾ ਹੁੰਦੀ ਆ, ਜਦੋਂ ਪ੍ਰੋਡਕਟ ਵੱਧ ਜੇ ਉਹਦੀ ਮਾਰਕੀਟ ਥੋੜ੍ਹੀ ਜਿਹੀ ਘੱਟ ਜਾਂਦੀ ਆ, ਜਾਂ ਫਿਰ ਗੱਲ ਕਰੀਏ ਜਿਹੜਾ ਉਹਦਾ ਰੇਟ ਆ ਉਹ ਥੋੜ੍ਹਾ ਜਿਹਾ ਘੱਟ ਜਾਂਦਾ ਗਾ। ਜਦੋਂ ਆਪਾਂ ਪਹਿਲੇ ਸਾਲ ਤੋਂ ਦੂਸਰੇ ਸਾਲ ਤੱਕ ਜਾਂਦੇ ਹਾਂ, ਉਦੋਂ ਤੱਕ ਲੋਕਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਜਾਂਦਾ। ਜਦੋਂ ਆਪਣੇ ਕੋਲ ਪਹਿਲੇ ਸਾਲ ਅੰਡੇ ਲੈ ਕੇ ਆਉਂਦੇ ਨੇ, ਉਦੋਂ ਆਪਾਂ ਜਿਹੜੇ ਕਸਟਮਰ ਹੁੰਦੇ ਨੇ, ਗਾਹਕ ਹੁੰਦੇ ਨੇ, ਉਹਨਾਂ ਨੂੰ ਦੱਸੋ ਕਿ ਆਪਾਂ ਨੇ ਮੁਰਗੀਆਂ ਰੱਖੀਆਂ ਹੋਈਆਂ ਨੇ, ਅਗਲੇ ਸਾਲ ਆਪਾਂ ਹੋਰ ਵੀ ਰੱਖਾਂਗੇ, ਸੋ ਆਪਣੇ ਕੋਲ ਅੰਡੇ ਹੁੰਦੇ ਨੇ। ਜਦੋਂ ਆਪਾਂ ਐਡਵਰਟਾਈਜ਼ਮੈਂਟ ਆਪਣੇ ਫਾਰਮ ਦੀ ਕਰਾਂਗੇ ਤਾਂ ਅਗਲੇ ਸਾਲ ਹੋਰ ਵੀ ਵੱਧ ਜਿਹੜਾ ਆਪਣੇ ਕੋਲ ਗਾਹਕ ਆਊਗਾ। ਗਾਹਕ ਦੋਸਤੋ ਜਦੋਂ ਆਪਾਂ ਵਧੀਆ ਡੀਲ ਕਰਾਂਗੇ, ਵਧੀਆ ਚੀਜ਼ ਦੇਵਾਂਗੇ, ਤਾਂ ਅੱਗੇ ਜਾ ਕੇ ਵੀ ਉਹ ਗਾਹਕ ਕਿਸੇ ਨੂੰ ਦੱਸਦਾ ਅਤੇ ਹੋਰ ਗਾਹਕ ਆਪਣੇ ਕੋਲ ਆਉਂਦੇ ਨੇ ਅਤੇ ਆਂਡੇ ਲੈ ਕੇ ਜਾਂਦੇ ਨੇ। ਸੋ ਆਪਣੇ ਤਾਂ ਦੋਸਤੋ ਘਰੋਂ ਆਂਡੇ ਸੇਲ ਹੋ ਜਾਂਦੇ ਨੇਗੇ ਥੋੜ੍ਹੀਆਂ ਮੁਰਗੀਆਂ ਕਰਕੇ। ਸੋ ਜਿਹੜਾ ਮੇਨ ਕਾਰਨ ਹੁੰਦਾ ਇਹ ਗੱਲ ਕਹਿਣ ਦਾ ਕਿ ਪਹਿਲਾਂ ਤੁਸੀਂ ਘੱਟ ਤੋਂ ਸਟਾਰਟ ਕਰੋ, ਇੱਕ ਤਾਂ ਸਭ ਤੋਂ ਵੱਡੀ ਗੱਲ ਆ ਤੁਹਾਡੀ ਟ੍ਰੇਨਿੰਗ ਹੋ ਜਾਂਦੀ ਆ ਵਧੀਆ ਤਰੀਕੇ ਨਾਲ। ਪਹਿਲੇ ਸਾਲ ਤੁਸੀਂ ਘੱਟ ਜਦੋਂ ਮੁਰਗੀਆਂ ਰੱਖਦੇ ਹੋ, ਘੱਟ ਬੱਚੇ ਰੱਖਦੇ ਹੋ, ਹੁਣ ਤੁਸੀਂ ਜਿਸ ਤਰ੍ਹਾਂ ਵੀਡੀਓ 'ਚ ਦੇਖ ਰਹੇ ਹੋਵੋਗੇ ਕਿ ਪਹਿਲੇ ਦਿਨ ਕਾਫੀ ਵਧੀਆ ਜਿਹੜੀ ਆਪਣੀ ਪਹਿਲੇ ਸਾਲ ਗੱਲ ਕਰੀਏ ਵਧੀਆ ਟ੍ਰੇਨਿੰਗ ਹੋ ਜਾਂਦੀ ਆ, ਅਗਲੇ ਸਾਲ ਆਪਾਂ ਨੂੰ ਜ਼ਿਆਦਾ ਦਿੱਕਤ ਨਹੀਂ ਆਉਂਦੀ ਹੈਗੀ। ਸੋ ਇਹ ਗੱਲਾਂ ਦਾ ਆਪਾਂ ਨੂੰ ਖਾਸ ਕਰਕੇ ਧਿਆਨ ਰੱਖਣਾ ਪਊਗਾ। ਪਰ ਜੇਕਰ ਆਪਾਂ ਚੂਚਾ ਪਹਿਲਾਂ ਹੀ ਜ਼ਿਆਦਾ ਪਾ ਲਿਆ, ਉਹ ਆਪਾਂ ਨੂੰ ਆਂਡਾ ਸੇਲ ਕਰਨ 'ਚ ਵੀ ਦਿੱਕਤ ਆਊਗੀ ਅਤੇ ਅੱਗੇ ਅੱਗੇ ਆਪਾਂ ਨੂੰ ਜਦੋਂ ਸੇਲ ਨਹੀਂ ਹੋਊਗਾ ਤਾਂ ਆਪਣਾ ਜਿਹੜਾ ਪ੍ਰੋਫਿਟ ਆ ਉਹ ਐਟੋਮੈਟਿਕ ਜਿਹੜਾ ਆਪਣਾ ਉਹ ਘੱਟ ਜਾਊਗਾ। ਸੋ ਇਸ ਕਰਕੇ ਆਪਾਂ ਜਿਹੜਾ ਇਹ ਕਹਿੰਦੇ ਹੁੰਦੇ ਹਾਂ ਕਿ ਪਹਿਲਾਂ ਹਮੇਸ਼ਾ ਤੁਸੀਂ ਘੱਟ ਤੋਂ ਸਟਾਰਟ ਕਰੋ ਅਤੇ ਅੱਗੇ ਵਧਣ ਨੂੰ ਤਾਂ ਥਾਂ ਹੈਗਾ ਦੋਸਤੋ। ਜੇਕਰ ਆਪਾਂ ਪਹਿਲਾਂ ਬੱਚਾ ਜ਼ਿਆਦਾ ਪਾ ਲਿਆ ਤਾਂ ਆਪਾਂ ਨੂੰ ਰੱਬ ਨਾ ਕਰੇ ਕੋਈ ਮਾਰ ਪੈ ਗਈ ਜਾਂ ਕੋਈ ਬਿਮਾਰੀ ਆ ਗਈ ਤਾਂ ਫਾਰਮਾਂ ਦੇ ਫਾਰਮ ਖਾਲੀ ਹੋ ਜਾਂਦੇ ਨੇ। ਪਰ ਇਹ ਉਦੋਂ ਹੁੰਦਾ ਜਦੋਂ ਆਪਾਂ ਨੂੰ ਨੌਲੇਜ ਦੀ ਘਾਟ ਹੋਵੇ। ਪਹਿਲਾਂ ਪ੍ਰੋਪਰ ਟ੍ਰੇਨਿੰਗ ਲੈ ਕੇ, ਜਾਣਕਾਰੀ ਲੈ ਕੇ ਫਿਰ ਹੀ ਇਹ ਕੰਮ ਸਟਾਰਟ ਕਰਨਾ ਚਾਹੀਦਾ ਅਤੇ ਘੱਟ ਜਾਨਵਰਾਂ ਤੋਂ ਸਟਾਰਟ ਕਰੋ ਅਤੇ ਰੱਖੋ ਹਮੇਸ਼ਾ ਵਧੀਆ ਬਰੀਡ। ਜਦੋਂ ਆਪਾਂ ਵਧੀਆ ਬਰੀਡ ਨਹੀਂ ਰੱਖਾਂਗੇ ਤਾਂ ਵੀ ਅੱਗੇ ਜਾ ਕੇ ਜਿਹੜਾ ਘਾਟਾ ਪੈਣ ਦੇ ਚਾਂਸ ਹੁੰਦੇ ਨੇ। ਸੋ ਜੇਕਰ ਆਪਾਂ ਇਹ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਮੈਂ ਨਹੀਂ ਸਮਝਦਾ ਕਿ ਆਪਾਂ ਨੂੰ ਜ਼ਿਆਦਾ ਘਾਟਾ ਪੈ ਸਕਦਾ ਗਾ। ਸੋ ਅੱਗੇ ਤੋਂ ਵਧੀਆ ਵਧੀਆ ਵੀਡੀਓ ਬਣਵਾਉਣ ਲਈ ਦੋਸਤੋ ਕਮੈਂਟ ਬਾਕਸ 'ਚ ਕਮੈਂਟ ਕਰ ਦਿਆ ਕਰੋ, ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿੰਦੇ ਹਾਂ। ਜੇਕਰ ਕਿਸੇ ਵੀ ਵਿਸ਼ੇ 'ਤੇ ਵੀਡੀਓ ਬਣਾਉਣੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਉਸੇ ਵਿਸ਼ੇ 'ਤੇ ਆਪਾਂ ਤੋਂ ਵੀਡੀਓ ਵੀ ਬਣਵਾ ਸਕਦੇ ਹੋ, ਆਪਾਂ ਤੁਹਾਡੇ ਲਈ ਜਿਹੜੀ ਵੀਡੀਓ ਬਣਾ ਦੇਵਾਂਗੇ।
ਇੱਕ ਆਪਾਂ WhatsApp group ਬਣਾਇਆ ਹੋਇਆ ਦੋਸਤੋ, ਜੇਕਰ ਉਸ ਗਰੁੱਪ 'ਚ ਤੁਸੀਂ ਐਡ ਹੋਣਾ ਗਾ, ਉਹ ਗਰੁੱਪ 'ਚ ਦੋਸਤੋ ਐਕਸਪਰਟ ਬੰਦੇ ਐਡ ਨੇ ਜਿਹੜੇ ਪੋਲਟਰੀ ਫਾਰਮਿੰਗ ਬਾਰੇ ਕਾਫੀ ਜਾਣਕਾਰੀ ਰੱਖਦੇ ਨੇ। ਸੋ ਜਿਹੜੇ ਵੀਰਾਂ ਨੇ ਉਹ ਗਰੁੱਪ 'ਚ ਐਡ ਹੋਣਾ ਤਾਂ ਤੁਸੀਂ ਕਮੈਂਟ ਬਾਕਸ 'ਚ ਆਪਣਾ WhatsApp number ਤੇ ਆਪਣਾ ਨਾਮ ਕਮੈਂਟ ਕਰਕੇ ਤੁਸੀਂ ਉਹ ਗਰੁੱਪ 'ਚ ਵੀ ਐਡ ਹੋ ਸਕਦੇ ਹੋ। ਸੋ ਵਧੀਆ ਵਧੀਆ ਕਮੈਂਟ ਕਰਿਆ ਕਰੋ ਦੋਸਤੋ ਵੀਡੀਓ ਤੇ, ਆਪਾਂ ਤੁਹਾਡੇ ਲਈ ਵੀਡੀਓ ਬਣਾਉਂਦੇ ਰਹਿਣੇ ਆਂਗੇ। ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਿਆ ਕਰੋ ਤਾਂ ਜੋ ਹੌਸਲਾ ਅਫਜ਼ਾਈ ਹੋ ਜੇ, ਤੇ ਆਪਦਾ ਇਲਾਕਾ ਜ਼ਰੂਰ ਦੱਸਿਆ ਕਰੋ ਕਿ ਆਪਾਂ ਕਿਹੜੇ ਇਲਾਕੇ 'ਚੋਂ ਆ, ਕਿਹੜੇ ਏਰੀਏ 'ਚੋਂ, ਕਿਹੜਾ ਸ਼ਹਿਰ ਹੈਗਾ, ਤਾਂ ਜੋ ਆਪਾਂ ਨੂੰ ਪਤਾ ਲੱਗਦਾ ਰਹੇ ਕਿ ਵੀਰ ਭੈਣਾਂ ਆਪਣੇ ਕਿੱਥੋਂ ਕਿੱਥੋਂ ਦੇਖਦੇ ਨੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਇੱਕ ਵਾਰ ਫੇਰ ਬਹੁਤ।